Modi ji happy birthday. Modi ji happy birthday. ਹਾਂਜੀ, ਮੈਂ ਗੋਡਿਆਂ ਦੀ ਦਵਾਈ ਲਈ, ਦਵਾਈ ਮਿਲ ਗਈ, ਐਨਕ ਵੀ ਮਿਲ ਗਈ।
ਹੂੰ ਤੇ ਤੁਹਾਨੂੰ ਲੱਗਦਾ ਹੈ ਕੋਈ ਫਾਇਦਾ ਹੋਇਆ ਕੈਂਪ ਦਾ?
ਨਹੀਂ ਨਹੀਂ, ਫਾਇਦਾ ਤਾਂ ਹੈਗਾ ਹੀ ਹੈ, ਜਿਹੜੀ ਦਵਾਈ ਮਿਲਣੀ ਫਾਇਦਾ ਹੀ ਹੈ। ਨਹੀਂ, ਅਸੀਂ ਠੀਕ ਕਹਿੰਦੇ ਵੇ ਠੀਕ ਹੈ, ਚਲੋ ਏਦਾਂ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ।
ਹੋਣੀ ਚਾਹੀਦੀ ਹੈ।
ਹਾਂਜੀ, ਨਹੀਂ ਨਹੀਂ, ਜਨਤਾ ਵਾਸਤੇ ਜ਼ਰੂਰੀ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਗਰੀਬਾਂ ਵਾਸਤੇ ਜ਼ਰੂਰੀ ਹੈ, ਭਲਾ ਹੈ ਬਸ।
ਜੈ ਸ਼੍ਰੀ ਰਾਮ। modi ਜੀ ਦੀ ਕਿਰਪਾ ਦੇ ਨਾਲ ਦਵਾਈਆਂ ਸਭ ਕੁਝ, ਹਰ ਇੱਕ ਪ੍ਰਕਾਰ ਦੇ ਡਾਕਟਰ ਆਏ ਹੋਏ ਹੈ, ਬੜਾ ਆਨੰਦ ਦੇ ਰਿਹਾ, ਹਰ ਇੱਕ ਪਿਆਰ ਦੇ ਨਾਲ ਚੈੱਕ ਕਰ ਰਿਹਾ ਸਾਨੂੰ। ਕੋਈ ਘਬਰਾਹਟ ਦੀ ਲੋੜ ਨਹੀਂ ਹੈ। ਦੇਖੋ ਮੇਲਾ ਲੱਗਿਆ ਵਾ, ਆਨੰਦ ਦੇ ਰਿਹਾ, ਦਵਾਈਆਂ ਸਹੀ ਲਿਖ ਰਿਹਾ, ਬਾਹਰ ਦਵਾਈਆਂ ਸਹੀ ਮਿਲ ਰਹੀਆਂ ਹੈ।
ਹੂੰ
ਜਿਹਨੂੰ ਲੋੜ ਹੈ ਦਵਾਈ ਦੀ, ਉਹ ਬਾਹਰ ਜਾ ਕੇ ਦਵਾਈ ਲਿਆ ਕਰਦਾ। ਖੂਨ ਕੈਂਪ ਲਾਇਆ ਵਾ modi ਜੀ ਦੇ ਨਾਂ ਦਾ, ਆਨੰਦ ਲੈ ਰਿਹਾ। modi ਜੀ ਦੀ ਕਿਰਪਾ ਹੈ, ਅਪਰੰਪਾਰ ਹੈ। ਜੈ ਸ਼੍ਰੀ ਰਾਮ।
ਹਾਂਜੀ, ਅੱਜ ਦਾ ਜਿਹੜਾ ਕੈਂਪ ਲੱਗਿਆ ਹੈ ਅ, ਸਾਡੇ ਅ, ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੇ ਉੱਤੇ, ਉਹ ਬੜਾ ਹੀ ਅੱਛਾ ਚੱਲ ਰਿਹਾ ਹੈ ਅ, nangal ਦੇ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ। ਇੱਥੇ ਕੈਲਾਸ਼ ਮਲਟੀ ਸਪੈਸ਼ਲਿਟੀ ਹਸਪੀਟਲ ਵੱਲੋਂ ਮੈਂ ਡਾਕਟਰ ਕੰਚਨ ਸ਼ਰਮਾ ਪੀਡੀਆਟ੍ਰੀਸ਼ੀਅਨ ਤੇ ਨਾਲ ਮੈਡੀਸਨ ਦੇ ਡਾਕਟਰ ਡਾਕਟਰ ਲਕਸ਼ਮਣ ਝੂਰੀਆ ਇੱਥੇ ਆਪਣੀ ਸੇਵਾਵਾਂ ਦੇ ਰਹੇ ਹੈ। ਮਰੀਜ਼ ਚੈੱਕ ਕਰ ਰਹੇ ਹਾਂ, ਉਹਨਾਂ ਨੂੰ ਪ੍ਰੋਪਰ ਗਾਈਡ ਕਰ ਰਹੇ ਹਾਂ। ਜੋ ਫੈਸਿਲਿਟੀਜ਼ ਹੈ ਸਭ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਪੇਸ਼ੈਂਟਸ।
ਦਵਾਈ ਵਗੈਰਾ ਇੱਥੇ ਫ੍ਰੀ ਮਿਲ ਰਹੀ ਹੈ ਜੀ ਸਭ ਕੁਝ?
ਹਾਂਜੀ, ਦਵਾਈ ਫ੍ਰੀ ਮਿਲ ਰਹੀ ਹੈ ਜੀ, ਬਿਲਕੁਲ ਦਵਾਈ ਫ੍ਰੀ ਮਿਲ ਰਹੀ ਹੈ। ਪ੍ਰੋਪਰ ਗਾਈਡੈਂਸ ਵੀ ਦੇ ਰਹੇ ਹਾਂ ਪੇਸ਼ੈਂਟਸ।
ਹਸਪੀਟਲ ਕਿੱਥੇ ਹੈ ਤੁਹਾਡਾ?
ਸਾਡਾ hospital Kailash multi speciality hospital Anandpursahib 'ਚ ਹੈ।
ਨੇ ਉੱਥੇ ਕੀ ਕੀ ਚੈੱਕ ਕੀਤਾ ਜਾਂਦਾ ਹੈ, ਇਹ ਵੀ ਦੱਸ ਦਿਓ।
ਉਹ ਮਲਟੀ ਸਪੈਸ਼ਲਿਟੀ ਹਸਪੀਟਲ ਹੈ, ਉੱਥੇ ਆਰਥੋ, ਪੀਡੀਆਟ੍ਰਿਕਸ, ਮੈਡੀਸਨ, ਸਰਜਰੀ ਔਰ ਅ, ਬਾਕੀ ਫਿਜ਼ੀਓਥੈਰੇਪੀ ਤੇ ਨਾਲ ਸੁਪਰ ਸਪੈਸ਼ਲਿਟੀ ਦੀ ਵੀ ਸੁਵਿਧਾਵਾਂ ਹੈਗੀਆਂ।
ਜੀ, ਮੈਗਾ ਕੈਂਪ ਲਗਾਇਆ ਗਿਆ ਹੈ, ਬੜੀਆਂ ਬਿਮਾਰੀਆਂ, ਬੜੇ ਡਾਕਟਰ ਆਏ ਨੇ ਇੱਥੇ ਚੈੱਕਅਪ ਦੇ ਲਈ। ਕਿਵੇਂ ਦੇਖਦੇ ਹੋ, ਅਜਿਹੀਆਂ ਸੁਵਿਧਾਵਾਂ ਹਸਪੀਟਲਾਂ 'ਚ ਵੀ ਹੋਣੀਆਂ ਚਾਹੀਦੀਆਂ, ਕੈਂਪ ਦੀ ਤਾਂ ਲੋੜ ਹੀ ਨਹੀਂ ਹੈ।
ਬਿਲਕੁਲ ਠੀਕ ਹੈ ਜੀ, ਕੈਂਪ ਲਗਾਇਆ ਵਧੀਆ ਗੱਲ ਹੈ, ਲੋਕਾਂ ਨੂੰ ਸਹੂਲਤਾਂ ਮਿਲ ਰਹੀ ਹੈ, ਠੀਕ ਹੈ। ਪਰ ਬਟ ਜੇ ਇਸ ਨਾਲੋਂ ਜ਼ਿਆਦਾ ਹਸਪਤਾਲਾਂ ਦੇ ਵਿੱਚ ਡਾਕਟਰ ਲਗਾਏ ਜਾਣ, ਮੈਡੀਕਲ ਸਪੈਸ਼ਲਿਸਟ ਡਾਕਟਰ ਹੋਣ, ਤਾਂ ਲੋਕਾਂ ਨੂੰ ਮੈਡੀਕਲ ਕੈਂਪਾਂ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ। ਉੱਥੋਂ ਵਧੀਆ ਦਵਾਈ, ਵਧੀਆ ਇਲਾਜ ਉਹਨਾਂ ਦਾ ਹਸਪਤਾਲਾਂ ਦੇ ਵਿੱਚ ਹੀ ਕੀਤਾ ਜਾਵੇ।
ਤੁਹਾਨੂੰ ਤੁਸੀਂ nangal ਸ਼ਹਿਰ ਦੇ ਵਸਨੀਕ ਹੋ, ਤੁਹਾਨੂੰ ਲੱਗਦਾ ਕਿ nangal ਦੇ ਹਸਪਤਾਲਾਂ ਦੇ ਵਿੱਚ ਸਰਕਾਰੀ ਸੁਵਿਧਾਵਾਂ ਜਿੰਨੀਆਂ ਚਾਹੀਦੀਆਂ ਉਨੀਆਂ ਹੈਗੀਆਂ ਕਿ ਨਹੀਂ ਹੈਗੀਆਂ?
ਨਹੀਂ ਹੈ ਜੀ, ਨਹੀਂ ਹੈ, ਨਹੀਂ ਹੈ ਜੀ।
ਲੋਕ ਪਰੇਸ਼ਾਨ ਤਾਂ ਨਹੀਂ ਹੋ ਰਹੇ ਜੀ?
ਸਰਕਾਰੀ ਹਸਪਤਾਲ nangal ਦੇਖ ਲਓ, ਉੱਥੇ ਜਿਹੜੀ ਹੈਗਾ ਡਾਕਟਰ ਮੈਡੀਕਲ ਸਪੈਸ਼ਲਿਸਟ ਕੋਈ ਵੀ ਡਾਕਟਰ ਨਹੀਂ ਹੈ। ਬੀਬੀਐਮਬੀ ਹਸਪਤਾਲ ਦੇਖ ਲਓ, ਹੱਡੀਆਂ ਵਾਲਾ ਜਿਹੜਾ ਡਾਕਟਰ ਹੈ ਉਹ ਪਿਛਲੇ ਕਹਣਾ ਪੱਚੀ ਸਾਲ ਤੋਂ nangal ਦੇ ਵਿੱਚ ਨਹੀਂ ਹੈ, ਜਿਸ ਕਰਕੇ ਜੇ ਮਤਲਬ ਕਿ ਜਿਹੜੇ ਲੋਕ ਆ ਉਹਨਾਂ ਨੂੰ ਪੀਜੀਆਈ ਦਾ ਰੁੱਖ ਹੀ ਦੇਖਣਾ ਪੈਂਦਾ ਹੈ। ਇਸ ਕਰਕੇ ਅਸੀਂ ਤਾਂ ਇਹ ਵੀ ਕਹਿੰਦੇ ਆ ਵੀ ਇੱਥੇ ਜਿਹੜਾ ਹੱਡੀਆਂ ਵਾਲਾ ਡਾਕਟਰ ਹੈ ਉਹ nangal ਦੇ ਵਿੱਚ ਹੋਣਾ ਚਾਹੀਦਾ। ਪੱਚੀ ਸਾਲ ਤੋਂ ਲੋਕਾਂ ਦੀ ਲੁੱਟ ਹੋ ਰਹੀ ਹੈ ਨਿੱਜੀ ਹਸਪਤਾਲਾਂ ਵਿੱਚ।
ਲੇਡੀ ਡਾਕਟਰ ਵੀ ਕੋਈ ਹੈ ਪੂਰੇ ਸ਼ਹਿਰ 'ਚ?
ਹਾਂਜੀ, ਲੇਡੀ ਡਾਕਟਰ ਵੀ ਨਹੀਂ ਹੈ, ਇੱਕੋ ਡਾਕਟਰ ਹੈ ਸਰਕਾਰੀ ਹਸਪਤਾਲ ਦੇ ਵਿੱਚ।
ਹੂੰ
ਬੀਬੀਐਮਬੀ ਹਸਪਤਾਲ ਦੇ ਵਿੱਚ ਪਹਿਲਾਂ ਡਾਕਟਰ ਸ਼ਾਲਨੀ ਸੀਗੀ, ਉਹ ਵੀ ਚਲ ਗਈ, ਉਹਨੂੰ ਬਦਲ, ਲੇਕਿਨ ਉਹਦੀ ਜਗ੍ਹਾ ਤੇ ਕੋਈ ਅਲਟਰਨੇਟਿਵ ਨਹੀਂ ਲਾਇਆ ਗਿਆ, ਜਿਸ ਕਰਕੇ ਗਰਭਵਤੀ ਔਰਤਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ।
ਹੂੰ
ਅਲਟਰਾਸਾਊਂਡ ਨਹੀਂ ਹੈ, ਅਲਟਰਾਸਾਊਂਡ ਹੋ ਨਾ ਹੋਣ ਕਾਰਨ ਗਰਭਵਤੀ ਔਰਤਾਂ ਜਿਹੜੀਆਂ ਉਹਨਾਂ ਨੂੰ ਬਾਹਰੋਂ ਟੈਸਟ ਕਰਵਾਉਣੇ ਪੈਂਦੇ ਆ।
ਅਲਟਰਾਸਾਊਂਡ ਬਾਹਰੋਂ ਕਰਵਾਉਣਾ ਪੈਂਦਾ ਹੈ ਤੇ ਹਰ ਹਰ ਦੂਜੇ ਤੀਜੇ ਮਹੀਨੇ ਉਹਨਾਂ ਦਾ ਸੱਤ ਅੱਠ ਸੌ ਰੁਪਈਆ ਖਰਚ ਆ ਜਾਂਦਾ।
ਤੁਹਾਨੂੰ ਲੱਗ ਸਰਕਾਰ ਕਹਿੰਦੀ ਕਿ ਬਾਹਰ ਡੇਢ ਸੌ ਦੋ ਸੌ ਰੁਪਏ 'ਚ ਅਲਟਰਾਸਾਊਂਡ ਹੋਵੇਗਾ, ਹੋ ਰਿਹਾ ਹੈ?
ਨਹੀਂ ਜੀ ਨਹੀਂ, ਕਿਤੇ ਨਹੀਂ ਹੋ ਰਿਹਾ ਜੀ, ਕਿਤੇ ਨਹੀਂ ਹੋ ਰਿਹਾ, ਕਿਤੇ ਨਹੀਂ ਹੋ ਰਿਹਾ ਜੀ।
ਇਹ ਵੀ ਲੁੱਟ ਹੋ ਰਹੀ।
ਸੱਤ ਸੌ ਰੁਪਈਆ ਘੱਟੋ ਘੱਟ ਸੱਤ ਸੌ ਰੁਪਈਆ ਲੈਂਦੀ ਹੈ ਅਲਟਰਾਸਾਊਂਡ ਵਾਲੇ।
ਤੁਹਾਨੂੰ ਇੱਕ ਤਾਂ ਲੱਕ ਦਰਦ ਹੈ, ਤਾਂ ਬਾਕੀ ਚੀਜ਼ ਨੂੰ ਇੱਕ ਅੱਖਾਂ ਦਾ ਪ੍ਰੋਗਰਾਮ ਹੈ।
ਹੂੰ ਅੱਛਾ, ਫਿਰ ਦਵਾਈ ਲੈਣ ਆਏ ਉਰੇ?
ਹਾਂਜੀ ਹਾਂਜੀ, ਦਵਾਈ ਲੈਣ ਆ ਗਿਆ,
ਮਿਲ ਗਈ ਦਵਾਈ?
ਪਰ ਮਿਲ ਗਈ, ਕੁਛ ਥੋੜੀ ਰਹਿੰਦੀ ਹੈ।
ਡਾਕਟਰ ਨੇ ਚੈੱਕਅਪ ਕੀਤਾ ਚੰਗੀ ਤਰ੍ਹਾਂ?
ਹਾਂ, ਕਰ ਲਿਆ ਜੀ। ਹਾਂ, ਵਧੀਆ ਜੀ।
ਕੋਈ ਕਮੀ ਤਾਂ ਨਹੀਂ ਲੱਗੀ?
ਨਹੀਂ ਨਹੀਂ,
ਠੀਕ ਹੈ। ਦਵਾਈਆਂ
ਦਵਾਈਆਂ ਵਾਸਤੇ ਮਿਲ ਗਈ ਕੁਛ, ਇੱਕ ਇੱਕ ਮੈਂ ਦੁਕਾਨ ਚੱਲਿਆ।
ਠੀਕ ਹੈ। ਜਿਹੜੇ ਕੈਂਪ ਲੱਗੇ ਆਏ ਇਦਾਂ ਦੇ ਕੈਂਪ
ਹਾਂਜੀ, ਕੈਂਪ ਲੱਗੇ ਜੀ, ਬਹੁਤ ਵਧੀਆ। modi ਦੀ ਬਹੁਤ ਮਿਹਰਬਾਨੀ ਹੈ, ਸ਼ੁਕਰੀਆ।
ਇਦਾਂ ਦੇ ਕੈਂਪ ਲੱਗਣੇ ਚਾਹੀਦੇ?
ਹਾਂ, ਲੱਗਣੇ ਚਾਹੀਦੇ, ਗਰੀਬ ਵਾਸਤੇ ਫਾਇਦਾ ਹੈ।
ਸਾਰੇ ਡਾਕਟਰ ਹੈਗੇ ਲਗਭਗ ਇੱਥੇ?
ਹਾਂ, ਸਾਰੇ ਡਾਕਟਰ ਹੈ, ਕੋਈ ਵੀ ਹਰ ਇੱਕ ਚੀਜ਼ ਦਾ ਡਾਕਟਰ ਹੈ।
ਦਵਾਈਆਂ ਮੁਫਤ ਕੇ ਪੈਸਿਆਂ ਦੀਆਂ?
ਹਾਂ, ਮੁਫਤ ਹੈ।
ਮੁਫਤ ਦਵਾਈਆਂ,
ਹਾਂ, ਮੁਫਤ ਦਵਾਈ ਹੈ। ਹਾਂਜੀ।
ਟੈਸਟ ਵੀ ਸਾਰੇ ਮੁਫਤ?
ਹਾਂ, ਟੈਸਟ ਵੀ ਮੁਫਤ ਹੈ ਸਰ। ਹਾਂ, ਬਿਲਕੁਲ ਠੀਕ ਹੈ ਜੀ।
ਅੱਜ ਜੀ nangal ਦੀ ਇਸ ਧਰਤੀ ਤੇ ਇੱਕ ਸਿਹਤ ਕੈਂਪ ਲਗਾਇਆ ਗਿਆ ਹੈ। ਇਹ ਬੜਾ ਆਪਣੀ ਤਰ੍ਹਾਂ ਦਾ ਇੱਕ ਵਿਲੱਖਣ ਕੈਂਪ ਹੈ, ਜਿੱਥੇ ਬਿਮਾਰੀਆਂ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਕੈਂਸਰ ਤੋਂ ਲੈ ਕੇ ਹਰ ਬਿਮਾਰੀ ਦਾ ਇੱਥੇ ਜਾਂਚ ਕੀਤੀ ਜਾ ਰਹੀ ਹੈ ਔਰ ਨਾਲ ਉਸ ਦੇ ਇਲਾਜ ਦੇ ਵਾਸਤੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹੈ ਔਰ ਉਹ ਪੂਰਾ ਟਰੀਟਮੈਂਟ ਜੋ ਇੱਕ ਪੇਸ਼ੈਂਟ ਨੂੰ ਚਾਹੀਦਾ ਇੱਥੇ ਦਿੱਤਾ ਜਾ ਰਿਹਾ ਹੈ। ਚਾਹੇ ਉਹ ਮਾਨਸਿਕ ਰੋਗ ਨੇ, ਚਾਹੇ ਉਹ ਬੱਚਿਆਂ ਦੇ ਰੋਗ ਨੇ, ਚਾਹੇ ਉਹ ਅੱਖਾਂ ਦੀਆਂ ਬਿਮਾਰੀਆਂ ਨੇ, ਕਿਸੇ ਵੀ ਤਰ੍ਹਾਂ ਦੀ ਹਾਰਟ ਦੀਆਂ ਬਿਮਾਰੀਆਂ, ਸ਼ੂਗਰ ਦੇ ਪੇਸ਼ੈਂਟ ਹੈ, ਹਰ ਬਿਮਾਰੀ ਦੇ ਵਾਸਤੇ ਵੱਡੀ ਗਿਣਤੀ ਵਿੱਚ ਤੁਸੀਂ ਦੇਖੋਗੇ ਇੱਥੇ ਡਾਕਟਰ ਨੇ, ਇੱਥੇ ਉਹਨਾਂ ਦੇ ਚੈੱਕਅਪ ਵਾਸਤੇ ਵਿਵਸਥਾ ਕੀਤੀ ਗਈ ਹੈ। ਔਰ ਇਸ ਕੈਂਪ ਦੀ ਖੂਬੀ ਇਹ ਹੈ ਕਿ ਇੱਥੇ ਉਹਨਾਂ ਦੇ ਇਲਾਜ ਵਾਸਤੇ ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ। ਮੈਂ ਕਹਿ ਸਕਦਾ ਕਿ ਦਵਾਈਆਂ ਦਾ ਲੰਗਰ ਲਾਇਆ ਗਿਆ ਹੈ, ਫ੍ਰੀ ਦਵਾਈਆਂ ਦਾ, ਤਾਂ ਕਿ ਜਿਹੜਾ ਵੀ ਇੱਥੇ ਪੇਸ਼ੈਂਟ ਆ ਰਿਹਾ ਹੈਗਾ ਉਹ ਸਿਰਫ ਇੱਕ ਬਿਮਾਰੀ ਦੀ ਡਾਇਗਨੋਜ਼ ਦਾ ਬੋਝ ਲੈ ਕੇ ਘਰ ਨਾ ਜਾਵੇ ਪਰਚੀ, ਉਹ ਇੱਥੋਂ ਆਪਣਾ ਇਲਾਜ ਵੀ ਕਰਵਾ ਕੇ ਜਾਵੇ। ਔਰ ਮੈਂ ਸੁਭਾਸ਼ ਸ਼ਰਮਾ ਜੀ ਔਰ ਪਰਮਿੰਦਰ ਸ਼ਰਮਾ ਜੀ ਤੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ nangal ਦੇ ਇਕੱਲੇ ਇਕੱਲੇ ਪਿੰਡ ਵਿੱਚੋਂ ਬੱਸਾਂ ਭਰ ਕੇ ਲਿਆ ਕੇ ਇੱਥੇ ਜਿਹੜੇ ਲੋੜਵੰਦ ਲੋਕ ਸੀ ਉਹਨਾਂ ਨੂੰ ਇਹ ਮੌਕਾ ਦਿੱਤਾ। ਔਰ ਇਹ ਮੌਕਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਜਨਮਦਿਨ ਨੂੰ ਸਮਰਪਿਤ ਸੇਵਾ ਪੰਦਰਵਾੜੇ ਦਾ ਇੱਕ ਹਿੱਸਾ ਹੈ। ਹੈਲਥ ਕੈਂਪ ਸਾਰੇ ਦੇਸ਼ ਵਿੱਚ ਲੱਗ ਰਹੇ ਹੈ, ਲੇਕਿਨ nangal ਵਿੱਚ ਲੱਗਿਆ ਹੈਲਥ ਕੈਂਪ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਜ਼ਰੂਰਤਮੰਦ ਲੋਕਾਂ ਵਾਸਤੇ ਇੱਕ ਵਰਦਾਨ ਸਾਬਤ ਹੋਣ ਜਾ ਰਿਹਾ ਹੈ।
ਸਰ, ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਜਿੱਦਾਂ ਆਫਤਾਂ ਵੀ ਆਈ ਸੀਗੀ ਤੇ ਮੈਡੀਕਲ ਦੀ ਬਹੁਤ ਜ਼ਰੂਰਤ ਹੈ punjab ਨੂੰ ਇਸ ਵੇਲੇ, ਹੜ੍ਹ ਪੀੜਤ ਜਿਹੜੇ ਏਰੀਏ ਹੈ ਜੀ, ਉਹਨਾਂ ਜਗ੍ਹਾ ਦੇ ਵਿੱਚ punjab ਜਿਹੜੀ ਸਰ punjab ਸਰਕਾਰ ਪ੍ਰੋਪਰ ਨਹੀਂ ਪਹੁੰਚਾ ਪਾ ਰਹੀ ਹੈ। ਤੁਹਾਨੂੰ ਲੱਗਦਾ ਕਿ punjab ਦੇ ਵਿੱਚ ਡਾਕਟਰਾਂ ਦੀ ਵੀ ਕਮੀ ਹੈ, ਸਿਹਤ ਸੁਵਿਧਾਵਾਂ ਦੀ ਵੀ ਕਮੀ ਹੈ, ਉਸ ਦੇ ਲਈ ਜੋ ਕੇਂਦਰ ਸਰਕਾਰ ਹੈ ਉਸ ਨੂੰ ਵੀ ਜ਼ਰੂਰ ਕੁਛ ਅਹਿਮ ਰੋਲ ਅਦਾ ਕਰਨਾ ਚਾਹੀਦਾ punjab ਦੇ ਵਿੱਚ?
ਨਹੀਂ ਦੇਖੋ ਜੀ, ਕੇਂਦਰ ਸਰਕਾਰ ਤਾਂ ਤੁਸੀਂ ਦੇਖਿਆ ਹੋਣਾ ਕਿ ਪ੍ਰਧਾਨ ਮੰਤਰੀ ਜੀ ਤੋਂ ਲੈ ਕੇ ਹਰ ਛੋਟੇ ਕਾਰਜਕਰਤਾ ਤੱਕ, ਹਰ ਸਰਕਾਰੀ ਕੇਂਦਰ ਦਾ ਜਿਹੜਾ ਵਿਭਾਗ ਹੈ, ਉਹ ਪਹਿਲੇ ਦਿਨ ਤੋਂ ਲੈ ਕੇ ਅੱਜ ਨਹੀਂ ਉਹ ਸੇਵਾ ਵਿੱਚ ਲੱਗਿਆ। ਭਾਰਤ ਸਰਕਾਰ ਦੀਆਂ ਫੌਜਾਂ, ਭਾਰਤ ਸਰਕਾਰ ਦੇ ਪੈਂਤੀ ਹੈਲੀਕਾਪਟਰ, ਭਾਰਤ ਸਰਕਾਰ ਦੀਆਂ ਸਾਰੀਆਂ ਟਾਸਕ ਫੋਰਸ ਜਿਹੜੀਆਂ ਨੇ ਲੋਕਾਂ ਨੂੰ ਪਹਿਲਾਂ ਪਾਣੀ ਚੋਂ ਬਾਹਰ ਕੱਢਣ ਵਾਸਤੇ ਲੱਗੀਆਂ ਹੋਈਆਂ ਸੀ। ਹੁਣ ਲੋਕਾਂ ਨੂੰ ਰਾਹਤ ਸਮੱਗਰੀ, ਭੋਜਨ, ਦਵਾਈਆਂ ਉਸ ਵਿੱਚ ਲੱਗੇ ਹੋਏ। ਔਰ ਪ੍ਰਧਾਨ ਮੰਤਰੀ ਜੀ ਜਦੋਂ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਆਏ ਸੀ, ਔਰ ਉਹ ਜਾਇਜ਼ਾ ਲੈਣ ਦੇ ਵਿੱਚ ਮੁੱਢਲੇ ਤੌਰ ਤੇ ਇੰਟਰਮ ਰਿਲੀਫ ਦੇ ਤੌਰ ਤੇ ਉਹਨਾਂ ਸੋਲਾਂ ਸੌ ਕਰੋੜ ਰੁਪਈਆ ਉੱਥੇ ਜਾਰੀ ਕੀਤਾ। ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਸੀਗਾ ਉਹ ਕੁਦਰਤੀ ਆਫਤ ਵਾਸਤੇ ਪਹਿਲਾਂ ਪੰਜਾਬ ਸਰਕਾਰ ਦੇ ਕੋਲੇ ਹੈ। ਤੋਂ ਅੱਗੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੰਜਾਬ ਨੂੰ ਹਰ ਸੰਭਵ ਜਿਹੜੀ ਮਦਦ ਦੀ ਜ਼ਰੂਰਤ ਹੋਈ, ਉਹ ਕੀਤੀ ਜਾਏਗੀ। ਇਸ ਵੇਲੇ ਸਵਾਲ ਸਭ ਤੋਂ ਵੱਡਾ ਇਹ ਹੈਗਾ ਕਿ ਇਹ ਹੜ੍ਹ ਹਰ ਸਾਲ ਕਿਉਂ ਆਉਂਦੇ ਆ? ਹੁਣ ਲੋਕਾਂ ਦੇ ਮੁੜ ਵਸੇਬੇ ਵਾਸਤੇ ਸਰਕਾਰਾਂ ਵੀ ਲੱਗੀਆਂ ਹੋਈਆਂ, ਲੋਕ ਵੀ ਲੱਗੇ ਹੋਏ ਆ, ਲੇਕਿਨ ਸਵਾਲ ਇਹ ਕਿ ਹੜ੍ਹ ਇਹ ਹਰ ਵਾਰ ਆਉਣੇ ਜਿਹੜੇ ਆ, ਉਹ ਸਾਡੇ ਤੇ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦੇ ਆ।
ਸੈਂਟਰ ਗਵਰਨਮੈਂਟ ਨੇ ਤਾਂ ਦਿੱਤਾ ਸੀਗਾ ਫੰਡ, ਇਹਦਾ ਮਤਲਬ ਪੰਜਾਬ ਸਰਕਾਰ।